ਸਭ ਦੇ ਜੀ ਕੋ ਮਲੇ ਤਾਂ ਆਪਾਂ ਬਾਕੀ ਕੱਟ ਰਹੀ ਆ ਮੇਰੀ ਪਨਾ ਦੇ ਬੱਚੇ ਬੱਤੀਆਂ ਨੇ ਸਟਾਰਾ ਤਾਂ ਕਰੇ 42 ਹੈ ਮਾਤਾ ਜੀ ਕੋ ਸੋਤੇ ਯਾਰੋ ਚਰਨਾਂ ਤੇ ਬੋਲਾਂ ਮੈਂ ਬੰਦੇ ਜੀ ਨੂੰ ਖਾਤਾ ਨਾਮ ਜਿਦਾ ਕਰਕੇ ਵੀਰ ਵੇ ਗੁਮਤਾਨ ਮਹਾਕल्याण ਆਪ ਇਹਨਾਂ ਦੇ ਲਈ ਕਮਾਈ ਤੋਂ ਹਿਸਾਬ ਪਾ ਰਿਹਾ ਮਾਤਾ ਚੜ੍ਹ ਗਿਆ ਕਰਾਂ ਤੇ ਵਰਤੇ ਪਜਾਣੇ ਵਰਹੂਰ ਵਾਸਤੇ ਜੈ ਮਨਤਾ ਦੇਵੀ ਜੀ ਚੱਜਦੇ ਰਹੋ ਬਾਈ ਚੱਜਦੇ ਰਹੋ ਚੱਜਦੇ ਰਹੋ ਬਾਈ ਚੱਜਦੇ ਹੱਥੋਂ ਫਰਨਾ ਉੱਪਰ ਉੱਪਰ ਨੂੰ ਇਹ ਇੱਥੇ ਆਪਾਂ ਛੇੜਾ ਕਰਦੇ ਹਾਂ ਸੰਗਤ ਦੀ ਬੜੇ ਪਿਆਰ ਨਾਲ ਸੰਕੰਦੀ ਆ ਮਹਾਮਾਈ ਕਾ ਜੀ ਮਨੋ ਕਾਮਨਾ ਪੂਰੀਆਂ ਕਰਦੀ ਆ ਅੰਮੀ ਦੱਸਦੇ ਕਿਹੜੀ ਜੀ ਕਹਿੰਦੇ ਆ ਵੀ 600 ਸਾਲ ਪੁਰਾਣਾ ਮੰਦਿਰ ਹੈ ਇਹ ਇਹ ਛੇਤਰ ਸਾਹ ਸਾਲ ਪੁਰਾਣਾ ਮੰਦਿਰ ਪਰਾਚੀਨ ਇਤਤਲਾ ਮਾਤਾ ਮਸਮ ਮਾਤਾ ਮਸਾਣੀ ਜ਼ਿਲ੍ਹਾ ਪਟਿਆਲਾ ਇਸ ਤਹਿਸੀਲ ਰਾਜਮੁਰੇ ਦੇ ਵਿੱਚ ਪੈਂਦਾ ਹੈ ਤੇ ਇੱਥੇ ਜੋ ਵੀ ਸੁਖਣਾ ਸੁੱਖ ਕੇ ਲੋਕ ਜਾਂਦੇ ਆ ਉਹਨਾਂ ਕੀ ਸੁਖਣਾ ਹਰ ਆਤਰਾ ਮਾਤਾ ਰਾਣੀ ਸਪੂਰਨ ਕਰਦੀ ਹੈ ਭੇਲੀ ਕੰਡਾ ਬਾਲ ਜੋ ਵੀ ਕਿਸੇ ਸਰਦਾ ਉਹ ਇੱਥੇ ਜ਼ਰੂਰ ਆਂਦਾ ਗੁਲਗਲੇ ਦੇ ਕੇ ਫਟਫੰਬੋ ਕੇ ਇਹ ਇਹ ਮੇਲਾ ਪ੍ਰਵਾਹ ਮਹਾਮਾਈ ਆਪਣੇ ਸੰਯੋਗ ਨਗਰ ਦੇ ਸੰਯੋਗ ਨਾਲ ਇਹ ਪੁਜਾਰੀਆਂ ਵੱਲੋਂ संयोग इन्ने साल पूरे संगत आ रहे हर साल मेला लगता है कहते सीता माता जी खुद इतने विराज वो करा शीतला माता इतने खुद विराजमान बाबा फरीद जी खुद इतने तपस्या करी है दाँ एक दिन मेला लगता है इत देखे जा रहे भी मूलदा चढ़ता है एक की मानता ਨੋਏ ਬੀਗੇ ਕੁਰਸੀਆਂ ਲੈ ਲੈ ਸਕਦੇ ਆ ਇਹ ਮਾਲਕ ਮਾਤਾ ਨੇ ਖੁਦ ਇੱਥੇ ਦਰਸ਼ਨ ਦਿੱਤੇ ਜੀ ਜੀ ਹਾਂ ਜੀ ਖੁਦ ਪਾ ਇੱਥੇ ਆਈ ਵੀ ਆ ਮਾਤਾ ਠੀਕ ਹੈ